ਟਾਈਮ ਹੈ।
ਹੈਂ?
ਟਾਈਮ ਹੈ।
ਵਧੀਆ ਵਧੀਆ।
ਆ ਨੈਟ ਤੇ ਦੇਖ, ਅਛਰੂ ਪਾਇਆ ਹੋਇਆ ਸਾਡਾ ਮਰ ਗਿਆ ਦੀ ਉਹ ਦੇਖਦਾ ਹੈਗਾ।
ਦੇਖ ਲੈਂਦੇ ਹਾਂ। ਹੋਰ ਸੁਣਾ, ਕੰਮ ਕਾਰ ਕਿਵੇਂ ਚੱਲਦਾ?
ਕੰਮ ਕਾਰ ਵਧੀਆ ਚੱਲ। ਮੈਂ ਲੱਗਦੀ ਹੈ ਭਲਿਆੜ ਤੈਨੂੰ 30,000 ਦੀ।
ਲੈ ਦੇ। ਕੀ ਆ ਪਿੱਛੇ?
ਮੈਂ ਦੀ ਥਾਪੀ ਨਹੀਂ ਆ, 2 ਮਹੀਨੇ ਦੀ ਆਸ ਵੀ।
ਕਿਹੜੇ ਪਿੰਡ ਦੀ ਆ?
ਬਟਾਰੀ।
ਬਟਾਰੀ। ਕਹਿਵਾਂ ਸੂਆ?
ਦੂਏ ਸੂਏ ਹੈ।
ਕਰ ਲੈਂਦੇ ਹਾਂ ਸਲਾਹ ਫਿਰ।
ਆਹੋ।
ਇਹਦਾ ਤਾਂ ਕੋਈ ਬਣਦਾ ਨਹੀਂ ਹੁਣ।
ਕੀ ਆ?
ਆਹ ਜਿਹੜੀ ਖੜੀ ਆ।
ਇਹ ਆਸ ਹੀ ਨਹੀਂ ਹੋਈ।
ਹੂੰ। ਇਹ ਵੀ ਵੇਚ ਹੀ ਦੇਣੀ ਆ ਹੁਣ।
ਵਿੱਚ ਦੇ ਦਿਓ ਇਹਨੂੰ।
ਹੂੰ।
ਉਹ ਝੋਟੀ ਲੈ ਲਓ ਵਧੀਆ ਝੋਟੀ।
ਕਈ ਦਿਨ ਦਿਖਿਆ ਹੀ ਨਹੀਂ, ਕਿੱਧਰ ਗਿਆ ਹੋਇਆ ਸੀ?
ਮੈਂ ਉੱਥੇ ਸੀਗਾ। ਫਿਰ।